ਸੱਚੇ ਨਾਮ ਨੂੰ ਕਹਿਣਾ ਮਤਲਬ ਜਪਣਾ, ਜਪਾਉਣਾ, ਮਹਾਰਾਜ ਕਹਿੰਦੇ ਸਾਰਿਆਂ ਤੋਂ ਔਖਾ ਕੰਮ ਹੈ। ਆਖਾ ਜੀਵਾ ਵਿਸਰੈ ਮਰ ਜਾਓ, ਆਖਣ ਔਖਾ ਸਾਚਾ ਨਾਉ। ਆਓ ਮਿਲ ਕੇ ਸਾਰੇ ਪੜੋ। ਜੀ ਆਖਾ ਜੀਵਾ ਵਿਸਰੈ ਮਰ ਜਾਓ, ਆਖਾ ਜੀਵਾ ਵਿਸਰੈ ਮਰ ਜਾਓ,
ਆਖਾਂ ਜੀਵਾ ਵਿਸਰੈ ਮਰ ਜਾਓ, ਆਖਾਂ ਜੀਵਾ
ਵਿਸਰੈ ਮਰ ਜਾਓ,
ਆਖਾਂ ਜੀਵਾ ਵਿਸਰੈ ਮਰ ਜਾਓ, ਆਖਾਂ ਜੀਵਾ ਵਿਸਰੈ ਮਰ ਜਾਓ,
ਆਖਾ ਜੀਵਾ ਵਿਸਰੈ ਮਰ ਜਾਓ, ਆਖਾ ਜੀਵਾ ਵਿਸਰੈ ਮਰ ਜਾਓ,
ਆਖਾਂ ਜੀਵਾ ਵਿਸਰੈ ਮਰ ਜਾਓ, ਆਖਾਂ ਜੀਵਾ
ਵਿਸਰੈ ਮਰ ਜਾਓ,
ਆਖਾਂ ਜੀਵਾ ਵਿਸਰੈ ਮਰ ਜਾਓ, ਆਖਾਂ ਜੀਵਾ ਵਿਸਰੈ ਮਰ ਜਾਓ।
ਆਖਣ ਔਖਾ ਸਾਚਾ ਨਾਉ, ਆਖਣ ਔਖਾ ਸਾਚਾ ਨਾਉ,
ਆਖਣ ਔਖਾ ਸਾਚਾ ਨਾਉ, ਆਖਣ ਔਖਾ ਸਾਚਾ ਨਾਉ, ਆਖਣ ਔਖਾ ਸਾਚਾ ਨਾਉ, ਆਖਣ ਔਖਾ ਸਾਚਾ ਨਾਉ।
ਆਖਾ ਜੀਵਾ ਵਿਸਰੈ ਮਰ ਜਾਓ, ਆਖਾ ਜੀਵਾ ਵਿਸਰੈ ਮਰ ਜਾਓ,
ਆਖਾਂ ਜੀਵਾ ਵਿਸਰੈ ਮਰ ਜਾਓ, ਆਖਾਂ
ਵਿਸਰੈ ਮਰ ਜਾਓ।
ਆਖਾਂ ਜੀਵਾ ਵਿਸਰੈ ਮਰ ਜਾਓ, ਆਖਾਂ ਜੀਵਾ ਵਿਸਰੈ ਮਰ ਜਾਓ।
ਪਰਮੇਸ਼ਰ ਦਾ ਨਾਮ ਜਪਣਾ ਇਹ ਸਾਰਿਆਂ ਤੋਂ ਔਖਾ ਕੰਮ ਹੈ। ਇਸ ਕਰਕੇ ਤੁਸੀਂ ਵੇਖਿਓ ਪਿਆਰਿਓ, ਜਿੱਥੇ ਮਰਜੀ ਗੁਰੂ ਘਰਾਂ ਵਿੱਚ ਅਖੰਡ ਪਾਠ ਸਾਹਿਬ ਹੁੰਦੇ ਨੇ, ਸਹਿਜ ਪਾਠ ਹੁੰਦੇ ਨੇ, ਲੰਗਰ ਲੱਗਦੇ ਨੇ, ਗੁਰਪੁਰਬ ਮਨਾਏ ਜਾਂਦੇ, ਵੱਡੇ ਵੱਡੇ ਸਮਾਗਮ ਹੁੰਦੇ ਨੇ। ਸਾਧ ਸੰਗਤ ਜੀ, ਬਾਕੀ ਸਾਰਿਆਂ ਥਾਵਾਂ ਤੇ ਤੁਹਾਨੂੰ ਸੇਵਾਦਾਰਾਂ ਦੀ ਭੀੜ ਨਜ਼ਰ ਆਏਗੀ, ਸਾਰਿਆਂ ਥਾਵਾਂ ਤੇ, ਪਰ ਇੱਕ ਥਾਂ ਤੇ ਤੁਹਾਨੂੰ ਸਭ ਤੋਂ ਘੱਟ ਸੇਵਾਦਾਰ ਮਿਲਣਗੇ। ਕਿੱਥੇ? ਲੰਗਰ ਚੱਲਦਾ ਹੋਵੇ, ਲੰਗਰ ਵਿੱਚ ਬੇਅੰਤ ਸੇਵਾਦਾਰ ਹੁੰਦੇ ਆ। ਕਿਤੇ ਕਾਰ ਸੇਵਾ ਚੱਲਦੀ ਹੋਵੇ, ਮਿਸਤਰੀ ਲੱਗਿਆ ਹੋਵੇ, ਉੱਥੇ ਬੇਅੰਤ ਸੇਵਾਦਾਰ ਤੁਹਾਨੂੰ ਨਜ਼ਰ ਆਉਣਗੇ। ਨਗਰ ਕੀਰਤਨ ਨਿਕਲ ਰਹੇ ਹੋਣ, ਨਾਲ ਜਾਣ ਵਾਲੀਆਂ ਸੰਗਤਾਂ ਦੇ ਬੇਅੰਤ ਵੱਡੇ ਵੱਡੇ ਇਕੱਠ ਹੜ੍ਹ ਆਉਂਦੇ ਨੇ ਪਿਆਰੇ। ਪਰ ਅਖੰਡ ਪਾਠ ਸਾਹਿਬ ਚੱਲਦਾ ਹੋਵੇ, ਦਰਬਾਰ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਬੈਠਾ, ਜਾਪੀਆ ਸਿੰਘ ਬੈਠਾ ਹੈ, ਧੂਫੀਆ ਵੀ ਸਿੰਘ ਕਈ ਵਾਰੀ ਤੇ ਲੱਭ ਕੇ ਲਿਆਉਣਾ ਪੈਂਦਾ, ਦਰਬਾਰ ਸਾਹਿਬ ਦੇ ਵਿੱਚ ਹੋਰ ਕੋਈ ਹੁੰਦਾ ਹੀ ਨਹੀਂ। ਆਖੋ ਸਤਨਾਮ ਸਾਰਿਆਂ ਤੋਂ ਔਖਾ ਕੰਮ ਬਾਣੀ ਨੂੰ ਸੁਣਨਾ, ਬਾਣੀ ਨੂੰ ਪੜ੍ਹਨਾ, ਨਾਮ ਜਪਣਾ, ਇਹ ਸਭ ਤੋਂ ਔਖਾ ਕੰਮ ਹੈ।
ਸ਼੍ਰੀ ਵਾਹਿਗੁਰੂ ਜੀ।
ਪਰ ਸੰਗਤ ਜੀ, ਇੱਕ ਗੱਲ ਦਾ ਧਿਆਨ ਰੱਖਣਾ, ਨਾਮ ਹੈ ਸਾਰਿਆਂ ਤੋਂ ਔਖਾ, ਪਰ ਸੰਗਤ ਜੀ ਸਭ ਤੋਂ ਵੱਧ ਬਰਕਤ ਹੈ ਨਾਮ ਦੇ ਵਿੱਚ ਹੀ। ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।